ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਬਹੁਤ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਜਦੋਂ ਪੁਰਾਣੇ ਸਮਿਆਂ ਦੇ ਵਿੱਚ ਕੁੜੀਆਂ ਇਕੱਠੀਆਂ ਹੋ ਕੇ ਕਰਦੀਆਂ ਸੀ ਤੇ ਉਹ ਆਪਸੀ ਜੋ ਗੱਲਬਾਤ ਕਰਦੀਆਂ ਸੀ, ਉਹ ਗੱਲਬਾਤ ਨੂੰ ਅਸੀਂ ਇਸ ਲੋਕ ਗੀਤ ਦੇ ਵਿੱਚ ਤੁਹਾਡੇ ਰੂਬਰੂ ਕਰਦੇ ਹਾਂ।
ਵਿੱਚ ਸਈਆਂ ਦੇ ਬੈਠੀ ਨੀ ਮੈਂ ਚੋਪ ਪਾਇਆ, ਨੀ ਮੈਂ ਚੋਪ ਪਾਇਆ। ਇੱਕ ਛੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਪਹਿਲੜੀ ਪੂਣੀ ਨੀ ਉਹਦਾ ਦੂਜਾ ਗੇੜਾ, ਨੀ ਉਹਦਾ ਦੂਜਾ ਗੇੜਾ। ਮੇਰੀ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ। ਭੈਣੇ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਤੈਨੂੰ ਦੱਸੂਗੀ ਕਰਕੇ ਨੀ ਮੈਂ ਵੱਡਾ ਜੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਸ਼ੋਪ ਪਾਇਆ, ਨੀ ਮੈਂ ਸ਼ੋਪ ਪਾਇਆ। ਇੱਕ ਛੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ, ਨੀ ਉਹਦਾ ਤੀਜਾ ਗੇੜਾ। ਮੈਨੂੰ ਪੁੱਛਦੀ ਏ ਭਾਬੋ ਨੀ ਕੀ ਲੱਗਦਾ ਤੇਰਾ। ਭਾਬੋ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਫਿਰਦਾ ਮੂਰਖ ਗਲੀਆਂ ਵਿੱਚ ਕੋਈ ਪਾਉਂਦਾ ਫੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਸ਼ੋਪ ਪਾਇਆ, ਨੀ ਮੈਂ ਸ਼ੋਪ ਪਾਇਆ। ਇੱਕ ਛੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ, ਨੀ ਉਹਦਾ ਚੌਥਾ ਗੇੜਾ। ਮੈਨੂੰ ਪੁੱਛਦੀ ਮੇਰੀ ਭੂਆ ਨੀ ਕੀ ਲੱਗਦਾ ਤੇਰਾ।
ਭੂਆ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ, ਮੇਰੇ ਵੀਰੇ ਦਾ ਸਾਲਾ ਨੀ ਲੱਗਦਾ ਵੀਰ ਮੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਸ਼ੋਪ ਪਾਇਆ, ਨੀ ਮੈਂ ਸ਼ੋਪ ਪਾਇਆ, ਇੱਕ ਛੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਚੌਥੀ ਪੂਣੀ ਨੀ ਉਹਦਾ ਪੰਜਵਾਂ ਗੇੜਾ, ਨੀ ਉਹਦਾ ਪੰਜਵਾਂ ਗੇੜਾ, ਮੈਨੂੰ ਪੁੱਛਦੀ ਮੇਰੀ ਅਮੜੀ ਨੀ ਕੀ ਲੱਗਦਾ ਤੇਰਾ। ਮਾਏ ਸੱਚ ਦੱਸਾਂ ਕਿ ਤੈਨੂੰ ਝੂਠ ਦੱਸਾਂ, ਕਿ ਤੈਨੂੰ ਝੂਠ ਦੱਸਾਂ, ਮੇਰੇ ਬਾਬਲ ਸਹੇੜਿਆ ਜਮਾਈ ਤੇਰਾ। ਧੀਏ ਸੱਚ ਦੱਸੀ ਨੀ ਨਾ ਝੂਠ ਬੋਲੀ, ਨੀ ਨਾ ਕੁਫਰ ਤੋਲੀ, ਤੈਨੂੰ ਕਿੱਥੇ ਤਾਂ ਮਿਲਿਆ ਨੀ ਜਮਾਈ ਮੇਰਾ। ਮਾਏ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ, ਮੈਨੂੰ ਖੂਹੇ ਤੇ ਮਿਲਿਆ ਨੀ ਜਮਾਈ ਤੇਰਾ। ਮਾਏ ਨਿੱਕੀ ਵਿਆਹੀ ਹੁਣ ਮੁਟਿਆਰ ਹੋਈ, ਹੁਣ ਮੁਟਿਆਰ ਹੋਈ, ਕਰੇ ਅਥਰੀ ਜਵਾਨੀ ਦਾ ਖਿਆਲ ਮੇਰਾ। ਮੇਰੇ ਦੇ ਮੁਕਲਾਵਾ ਮੇਰੀ ਕਰਦੇ ਤਿਆਰੀ, ਨੀ ਮੇਰੀ ਕਰਦੇ ਤਿਆਰੀ, ਢੋਲੇ ਬਿਨਾ ਨਾ ਲੱਗਦਾ ਹੁਣ ਦਿਲ ਮੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਚੋਪ ਪਾਇਆ, ਨੀ ਮੈਂ ਚੋਪ ਪਾਇਆ, ਇੱਕ ਛੈਲ ਜਵਾਨ ਨੈਣੀ ਘੇਰਾ ਪਾਇਆ।
ਧੰਨਵਾਦ।